ਤੋਂ ਅਸੀਂ ਜਿਨ੍ਹਾਂ ਨੂੰ ਪੰਥ ਦੇ ਹਤੈਸ਼ੀ ਸਮਝਿਆ ਤੇਰਾ ਤੇਰਾ ਕਰਕੇ ਤੋਲਣ ਵਾਲੀ ਤਕੜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਤੇਰਾ ਤੇਰਾ ਨਾਲ ਜੋੜ ਕੇ ਉਹਨਾਂ ਨੂੰ ਮਾਣ ਸਨਮਾਨ ਰਾਜ ਬਖਸ਼ੇ ਉਹਨਾਂ ਨੇ ਕੀ ਕੀਤਾ 1970 ਚ ਕੀ ਕੀਤਾ ਸਾਨੂੰ ਪਤਾ ਸਤਕਾਰਯੋਗ ਮਾਤਾ ਜੀ ਬੈਠੇ ਆ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਮੇਰਾ ਕੋਈ ਬਹੁਤਾ ਸਹਿਚਾਰ ਨਹੀਂ ਉਹਨਾਂ ਨਾਲ ਮੈਂ ਕਦੇ ਉਹਨਾਂ ਨੂੰ ਬਹੁਤਾ ਮਿਲਿਆ ਨਹੀਂ ਇਦਾਂ ਹੀ ਦਰਸ਼ਨ ਕੀਤੇ ਪਰ ਮੈਂ ਇਹਨਾਂ ਜਾਣਦਾ ਕਿ ਉਹਨਾਂ ਨੇ ਦੋ ਪੀੜੀਆਂ ਪੰਥ ਤੋਂ ਵਾਰੀਆਂ ਤੇ ਕਿਆ ਕੀ ਜਾ ਰਿਹਾ ਹੈ ਉਹਨਾਂ ਪੰਥਕਾਂ ਵੱਲੋਂ ਕਿ ਮਾਤਾ ਗੁੰਮਰਾਹ ਹੋ ਗਈ ਹੈ ਤੇ ਜਿਨ੍ਹਾਂ ਦੇ ਕਦੇ ਚੀਚੀ ਤੇ ਲਹੂ ਨਹੀਂ ਲੱਗਿਆ ਕੱਲ ਤੱਕ ਕਾਂਗਰਸ ਦੀਆਂ ਬੁੱਤੀਆਂ ਕਰਦੇ ਰਹੇ ਅੱਜ ਉਹ ਪੰਥ ਦੇ ਆਗੂ ਔਰ ਸਾਧ ਸੰਗਤ ਜੀ ਮaaf ਕਰਨਾ ਤੁਸੀਂ ਆਗੂ ਬਣਾਇਆ ਤੇਜ ਤੋਂ ਜ਼ਿਕਰ ਹੋਇਆ ਸੀ ਇਹ ਸਰਕਾਰੀ ਕਤਲ ਹੈ ਮaaf ਕਰਨਾ ਇਹ ਸਰਕਾਰੀ ਕਤਲ ਨਹੀਂ ਬਲਾਰੇ ਕਹਿ ਰਹੇ ਸੀ ਇੱਕ ਦੀ ਥਾਂ ਤੇ ਦੋ ਠੋਕੋ ਕਾਤਲ ਦੀ ਪਛਾਣ ਹੋਏਗੀ ਤੇ ਦੋ ਠੋਕਾਂਗੇ ਨਾ ਜੇ ਕਾਤਲ ਦਾ ਪਤਾ ਹੀ ਨਹੀਂ ਲੱਗੂਗਾ ਤਾਂ ਠੋਕਾਂਗੇ ਕਿਵੇਂ 1606 ਈਸਵੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ ਉਸ ਤੋਂ ਬਾਅਦ 18ਵੀਂ ਸਦੀ 'ਚ 19ਵੀਂ ਸਦੀ 'ਚ ਸਾਨੂੰ ਦੁਸ਼ਮਣ ਦੀ ਪਛਾਣ ਸੀ ਕਿ ਦੁਸ਼ਮਣ ਕੌਣ ਹੈ ਪ੍ਰੰਤੂ 20ਵੀਂ ਸਦੀ ਤੱਕ ਆਉਂਦਿਆਂ ਆਉਂਦਿਆਂ ਦੁਸ਼ਮਣ ਬਹੁਤ ਸੂਝਵਾਨ ਹੋ ਗਿਆ ਤੇ ਉਹਨੇ ਸਾਡੇ ਵਿੱਚੋਂ ਸਾਡੇ ਵਰਗੇ ਦੁਸ਼ਮਣ ਜਿਹੜੇ ਸੀਗੇ ਉਹ ਖੜੇ ਕਰ ਲਏ 50 ਸਾਲਾਂ ਤੋਂ ਅਸੀਂ ਜਿਨ੍ਹਾਂ ਨੂੰ ਪੰਥ ਦੇ ਹਤੈਸ਼ੀ ਸਮਝਿਆ ਤੇਰਾ ਤੇਰਾ ਕਰਕੇ ਤੋਲਣ ਵਾਲੀ ਤਕੜੀ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਤੇਰਾ ਤੇਰਾ ਨਾਲ ਜੋੜ ਕੇ ਉਹਨਾਂ ਨੂੰ ਮਾਣ ਸਨਮਾਨ ਰਾਜ ਬਖਸ਼ੇ ਉਹਨਾਂ ਨੇ ਕੀ ਕੀਤਾ 1970 ਚ ਕੀ ਕੀਤਾ ਸਾਨੂੰ ਪਤਾ ਨਹੀਂ ਲੱਗਿਆ ਪਹਿਲੀ ਵਾਰ ਰਾਜ ਪ੍ਰਕਾਸ਼ ਸਿੰਘ ਬਾਦਲ ਕੋਲੇ 1970 ਚ ਆਇਆ ਸੀ ਫਿਰ ਉਸ ਤੋਂ ਮਗਰੋਂ 78 ਚ ਕੀ ਕੀਤਾ ਉਦੋਂ ਵੀ ਰਾਜ ਸੀ 97 ਚ ਕੀ ਕੀਤਾ 86 ਚ ਕੀ ਕੀਤਾ ਉਹ ਸਾਰੀਆਂ ਗੱਲਾਂ ਅਸੀਂ ਵੇਂਦੇ ਰਹੇ ਪਰ ਅਖੀਰ ਅੱਖਾਂ ਤੋਂ ਪੜਦਾ ਉਸ ਵੇਲੇ ਉਤਰਿਆ ਜਿਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਆਪਣੀ ਸ਼ਹਾਦਤ ਦੇ ਕੇ ਗਲੀਆਂ ਨਾਲੀਆਂ ਤੇ ਰੂੜੀਆਂ ਤੇ ਉਹਨਾਂ ਦੀ ਬੇਅਦਵੀ ਹੋਈ ਉਸ ਵੇਲੇ ਸਾਡੀਆਂ ਅੱਖਾਂ ਦੇ ਉੱਤੋਂ ਜਿਹੜਾ ਕਾਲਾ ਮੋਤੀ ਅਸੀਂ ਉਤਰਿਆ ਉਹਨਾਂ ਚਰ ਉਤਰਿਆ ਹੀ ਨਹੀਂ ਅਸੀਂ ਉਹਨਾਂ ਦੇ ਮਗਰੀ ਲੱਗੇ ਤੇ ਹਾਕਮ ਨੇ ਉਹਨਾਂ ਨੂੰ ਵਰਤ ਲਿਆ ਹੁਣ ਚੂਪੇਵੇਂ ਅੰਬ ਵਾਂਗ ਸੁੱਟ ਦਿੱਤਾ ਤੇ ਹੋਰ ਪੰਥਕ ਖੜੇ ਕਰ ਲਏ ਅੱਜ ਸਾਡੇ ਸਤਕਾਰਯੋਗ ਮਾਤਾ ਜੀ ਬੈਠੇ ਐ ਭਾਈ ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਮੇਰਾ ਕੋਈ ਬਹੁਤਾ ਸਹਿਚਾਰ ਨਹੀਂ ਉਹਨਾਂ ਨਾਲ ਮੈਂ ਕਦੇ ਉਹਨਾਂ ਨੂੰ ਬਹੁਤਾ ਮਿਲਿਆ ਨਹੀਂ ਇਦਾਂ ਹੀ ਦਰਸ਼ਨ ਕੀਤੇ ਪਰ ਮੈਂ ਇਹਨਾਂ ਜਾਣਦਾ ਕਿ ਉਹਨਾਂ ਨੇ ਦੋ ਪੀੜੀਆਂ ਪੰਥ ਤੋਂ ਵਾਰੀਆਂ ਤੇ ਕਿਆ ਕੀ ਜਾ ਰਿਹਾ ਹੈ ਉਹਨਾਂ ਪੰਥਕਾਂ ਵੱਲੋਂ ਕਿ ਮਾਤਾ ਗੁੰਮਰਾਹ ਹੋ ਗਈ ਹੈ ਤੇ ਜਿਨ੍ਹਾਂ ਦੇ ਕਦੇ ਚੀਚੀ ਤੇ ਲਹੂ ਨਹੀਂ ਲੱਗਿਆ ਕੱਲ ਤੱਕ ਕਾਂਗਰਸ ਦੀਆਂ ਬੁੱਤੀਆਂ ਕਰਦੇ ਰਹੇ ਅੱਜ ਉਹ ਪੰਥ ਦੇ ਆਗੂ ਔਰ ਸਾਧ ਸੰਗਤ ਜੀ ਮਾਫ ਕਰਨਾ ਤੁਸੀਂ ਆਗੂ ਬਣਾਇਆ ਤੁਸੀਂ ਆਗੂ ਬਣਾਇਆ ਸਟੇਜ ਤੋਂ ਜੇਕਰ ਹੋਇਆ ਸੀ ਇਹ ਸਰਕਾਰੀ ਕਤਲ ਹੈ ਮਾਫ ਕਰਨਾ ਇਹ ਸਰਕਾਰੀ ਕਤਲ ਨਹੀਂ ਬੁਲਾਰੇ ਕਹਿ ਰਹੇ ਸੀ ਇੱਕ ਦੀ ਥਾਂ ਤੇ ਦੋ ਠੋਕੋ ਕਾਤਲ ਦੀ ਪਛਾਣ ਹੋਏਗੀ ਤੇ ਦੋ ਠੋਕਾਂਗੇ ਨਾ ਜੇ ਕਾਤਲ ਦਾ ਪਤਾ ਹੀ ਨਹੀਂ ਲੱਗੂਗਾ ਤਾਂ ਠੋਕਾਂਗੇ ਕਿਵੇਂ ਸੋ ਸਾਧ ਸੰਗਤ ਜੀ ਅੱਜ ਜਿਹੜਾ ਸਮਾਂ ਹੈ ਦਾਸ ਕੌਮੀ ਇਨਸਾਫ ਮੋਰਚੇ 'ਚ ਬਲਵਿੰਦਰ ਸਿੰਘ ਕਾਮਰੇਡ ਦੇ ਨਾਂ ਨਾਲ ਪਹਿਚਾਣ ਦਿੱਤੀ ਗਈ ਤਿੰਨ ਸਾਲ ਹੋ ਚੱਲੇ ਮੋਰਚਾ ਲੱਗੇ ਨੂੰ ਕਾਮਰੇਡ ਅਜੇ ਉੱਥੇ ਹੀ ਬੈਠਾ ਹੈ ਤੇ ਉੱਥੇ ਤੰਬੂ ਲਾ ਕੇ ਬਲਵਿੰਦਰ ਸਿੰਘ ਕਾਮਰੇਡ ਕਹਿਣ ਵਾਲੇ ਐਮਪੀਆਂ ਦੇ ਨਾਲ ਖੜੇ ਹੈ ਜਦੋਂ ਸੱਚ ਦਾ ਪਤਾ ਲੱਗ ਜਾਂਦਾ ਹੈ ਸਭ ਤੋਂ ਪਹਿਲੇ ਬੁਲਾਰੇ ਲਵਪ੍ਰੀਤ ਸਿੰਘ ਜੀ ਨੇ ਬਹੁਤ ਕੁਝ ਬਿਆਨ ਕਰਤਾ ਕੋਈ ਮੇਰੇ ਬੋਲਣ ਦੀ ਲੋੜ ਨਹੀਂ ਪ੍ਰੰਤੂ ਆਪ ਸਭ ਦੇ ਚਰਨਾਂ ਵਿੱਚ ਬੇਨਤੀ ਆ ਭਾਈ ਅਮਰੀਕ ਸਿੰਘ ਜੀ ਜਨਾਲਾ ਬੈਠੇ ਆ ਸਿੱਖੀ ਤੇ ਪਹਿਰਾ ਦੇਣ ਵਾਲੇ ਜਦੋਂ ਇਹਨਾਂ ਨੇ ਸੱਚ ਬੋਲਿਆ ਪਤਾ ਨਹੀਂ ਕੀ ਕੀ ਕੂੜ ਕੀ ਕੀ ਬਕਵਾਸ ਜਿਹੜੀ ਸੀਗੀ ਸੋਸ਼ਲ ਮੀਡੀਆ ਤੇ ਉਹਨਾਂ ਲੋਕਾਂ ਨੇ ਕੀਤੀ ਜਿਹੜੇ ਅੱਜ ਪੰਥ ਦੇ ਪਹਿਰੇਦਾਰ ਬਣੇ ਹੋਏ ਸੋ ਸਟੇਜਾਂ ਤੋਂ ਕਿਹਾ ਕਿ ਇੱਕ ਦੀ ਥਾਂ ਤੇ ਦੋ ਠੋਕੋ ਗੱਲ ਨਹੀਂ ਠੋਕਣ ਵਾਲੇ ਬੋਲਦੇ ਨਹੀਂ ਹੁੰਦੇ ਉਹ ਕੱਪੜੇ ਦੀ ਦੁਕਾਨ ਤੇ ਬੈਠੇ ਨੇ ਠੋਕਿਆ ਜਾ ਕੇ ਸੂਰੀ ਨੂੰ ਤੇ ਅੱਜ ਉਹਦੇ ਤੇ ਦਾਵਾ ਉਹ ਕਰ ਰਹੇ ਆ ਕਿ ਅਸੀਂ ਖੜਾ ਕੀਤਾ ਉਹ ਬਾਰ-ਬਾਰ ਕਹਿ ਰਿਹਾ ਮੈਂ ਪੰਥ ਵੱਲੋਂ ਖੜਾ ਹੋਇਆ ਉਹਦਾ ਭਰਾ ਸੋ ਜਿਨ੍ਹਾਂ ਦੇ ਚੀਚੀ ਤੇ ਲਹੂ ਨਹੀਂ ਲੱਗਿਆ ਉਹ ਕਹਿ ਰਿਹਾ ਅਸੀਂ ਖੜਾ ਕੀਤਾ ਸੋ ਅੱਜ ਪਹਿਚਾਨਣ ਦੀ ਲੋੜ ਹੈ ਸਮੁੱਚੇ ਪੰਥ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਉਹਨਾਂ ਸਿੱਖਾਂ ਨੂੰ ਬੇਨਤੀ ਹੈ ਕਿ ਜਿਹੜੇ ਪਾਪ ਨੂੰ ਪਾਣੀ ਦੇ ਰਹੇ ਆ ਉਹ ਬੂਟਾ ਵੱਡਾ ਨਾ ਕਰੋ ਸਾਡਾ ਗੁਰੂ ਸਰਬਕਲਾ ਸਮਰੱਥ ਹੈ ਗੁਰੂ ਪਾਤਸ਼ਾਹ ਕਿਰਪਾ ਕਰਨ ਇਹ ਹੌਲੀ ਹੌਲੀ ਧੁੰਦ ਲੱਥੇਗੀ ਤੇ ਉਹ ਲੋਕ ਉਹ ਸਿੰਘ ਆ ਕੇ ਅਗਵਾਈ ਕਰਨਗੇ ਜਿਹੜੇ 30 31 32 33 33 ਸਾਲਾਂ ਚੋ ਜੇਲ੍ਹਾਂ ਚ ਬੈਠੇ ਆ ਉਹ ਕਿਉਂ ਜੇਲ੍ਹਾਂ ਚ ਹੈ ਸਾਫ਼ ਜਹਰ ਹੈ ਕਿ ਉਹ ਰਾਜਨੀਤਿਕ ਕੈਦੀ ਹੈ ਅੱਜ ਉਹਨਾਂ ਨੇ ਆਪਣੇ ਜ਼ੁਲਮ ਦੀਆਂ ਆਪਣੇ ਕੀਤੇ ਦੀਆਂ ਜਿਹੜਾ ਉਹਨਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜਦਿਆਂ ਉਹਨਾਂ ਨੂੰ ਕਰਨਾ ਪਿਆ ਉਹਦੀਆਂ ਸਜ਼ਾਵਾਂ ਭਾਰਤੀ ਸੰਵਿਧਾਨ ਮੁਤਾਬਕ ਪੂਰੀਆਂ ਕਰ ਚੁੱਕੇ ਐ ਮੇਰੀ ਮਰਾਦ ਭਾਈ ਜਗਤਾਰ ਸਿੰਘ ਜੀ ਹਵਾਰਾ ਭਾਈ ਜਗਤਾਰ ਸਿੰਘ ਜੀ ਤਾਰਾ ਭਾਈ ਪਰਮਜੀਤ ਸਿੰਘ ਜੀ ਪਿਉਰਾ ਅਤੇ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਵਰਗਿਆਂ ਯੋਧਿਆਂ ਤੋਂ ਐ ਤੇ ਉਹਨਾਂ ਚੋਂ ਜਿਹੜੇ ਬਾਹਰ ਆਏ ਐ ਇੰਜੀਨੀਅਰ ਗਰਮੀਤ ਸਿੰਘ ਜੀ ਅੱਜ ਵੀ ਉਹਨਾਂ ਦਾ ਘਰ ਗਲੀ ਨਾਲੋਂ 3 ਫੁੱਟ ਨੀਵਾ ਤੇ ਬਹੁਤ ਹੀ ਗਰੀਬ ਮਹੱਲੇ 'ਚ ਹੈ 3 ਵੀਲਰ ਜਿਹੜਾ ਉਹ ਚਲਾਉਂਦੇ ਆ ਉਹਨਾਂ ਦੇ ਘਰੇ ਖੜਾ ਹੈ ਉਹਨਾਂ ਕੋਲੇ ਵੱਡੀਆਂ ਗੱਡੀਆਂ ਨਹੀਂ ਜਿਨ੍ਹਾਂ ਨੇ ਕੌਮ ਦੀ ਖਾਤਰ ਕੀਤਾ ਉਹਨਾਂ ਨੂੰ ਕੋਈ ਸਿਆਨਣ ਤੇ ਪਛਾਣਨ ਵਾਲਾ ਨਹੀਂ ਮਾਫ਼ ਕਰਨਾ ਮੈਂ ਤਾਂ ਕਾਮਰੇਡ ਆ ਮੈਂ ਸਿੱਖਾਂ ਨੂੰ ਬੇਨਤੀ ਕਰਦਾ ਹਾਂ ਕਿ ਪਹਿਚਾਣੋ ਅਸਲੀ ਸਿੱਖ ਕੌਣ ਹੈ ਉਹਨਾਂ ਦੇ ਪਿੱਛੇ ਖੜੋ ਕੋਈ ਕਾਮਰੇਡ ਨਹੀਂ ਕੋਈ ਸਿੱਖ ਨਹੀਂ ਅਸੀਂ ਪੰਜਾਬ ਦੀ ਗੁਰੂਆਂ ਦੀ ਧਰਤੀ ਸ਼ਬਦ ਗੁਰੂ ਦੀ ਧਰਤੀ ਤੇ ਜਾਏ ਸਾਰੇ ਹੱਕ ਸੱਚ ਇਨਸਾਫ ਲਈ ਲੜਨ ਵਾਲੇ ਲੋਕਾਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਖੜਨ ਵਾਲੇ ਲੋਕ